babushahi ਦੇਖ ਰਹੇ ਹੋ ਤੁਸੀਂ। ਅੱਜ Panjab University chandigarh ਦਾ ਜਿਹੜਾ 2 ਨੰਬਰ ਗੇਟ ਹੈ, ਉੱਥੇ ਨਵੇਂ ਸਾਲ ਦੇ ਮੌਕੇ ਤੇ ਗੁਰੂ ਕਾ ਲੰਗਰ ਵਰਤ ਰਿਹਾ। ਦੱਸ ਦਈਏ ਕਿ Vicky Middukhera Foundation ਵੱਲੋਂ ਇਹ ਉਪਰਾਲਾ ਕੀਤਾ ਗਿਆ। ਨਵੇਂ ਸਾਲ ਦੇ ਮੌਕੇ ਲੰਗਰ ਹੈ ਜਿਹੜਾ ਉਹ ਲਾਇਆ ਗਿਆ ਤੇ ਬਿਲਕੁਲ ਜਿਹੜਾ ਮੇਨ ਰੋਡ ਹੈਗਾ 15 ਸੈਕਟਰ ਤੇ 14 ਸੈਕਟਰ ਦਾ ਡਿਵਾਈਡਿੰਗ ਰੋਡ ਆ, ਉੱਥੇ ਲੰਗਰ ਜਾਰੀ ਹੈ। ਤੇ ਤੁਸੀਂ ਦੇਖ ਸਕਦੇ ਹੋ ਯੂਨੀਵਰਸਿਟੀ ਦੇ ਸਟੂਡੈਂਟਸ ਜਿਹੜੇ ਨੇ, ਉਹਨਾਂ ਦੇ ਯੋਗਦਾਨ ਦੇ ਨਾਲ ਇਹ ਅੱਜ ਪੂਰਾ ਆਰਗੇਨਾਈਜ਼ ਕੀਤਾ ਗਿਆ। ਵਿੱਕੀ ਮਿੱਡੂਖੇੜਾ ਦੇ ਭਰਾ ਨੇ ਜਿਹੜੇ ਅਜੇਪਾਲ ਮਿੱਡੂਖੇੜਾ, ਉਹਨਾਂ ਵੱਲੋਂ ਖਾਸ ਤੌਰ ਤੇ ਇਹ ਅੱਜ ਖਾਸ ਦਿਨ ਚੁਣਿਆ ਗਿਆ ਸੀ। ਗੱਲਬਾਤ ਕਰਾਂਗੇ ਜਿਹੜੇ ਇਸ ਕੰਮ ਨੂੰ ਕਰ ਰਹੇ ਨੇ। ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਗੁਰਨੂਰ ਹੈ ਬਾਈ ਜੀ, ਮੈਂ ULS department ਦਾ ਸਟੂਡੈਂਟ ਹਾਂ ਜੀ।
ਗੁਰਨੂਰ ਜੀ, ਕਿਵੇਂ ਇਹ ਸਬੱਬ ਬਣਿਆ, ਕਿਵੇਂ ਸੋਚਿਆ ਗਿਆ Vicky Middukhera Foundation ਵੱਲੋਂ ਕਿ ਨਵੇਂ ਸਾਲ ਦੇ ਮੌਕੇ ਤੇ ਲੰਗਰ ਲਾਈਏ?
ਬਾਈ ਜੀ, ਜਦੋਂ ਤੇ Panjab University ਦੇ ਵਿੱਚ ਆਏ, ਸ਼ੁਰੂ ਤੋਂ ਹੀ ਬਾਈ ਵਿੱਕੀ ਦੀ ਸੋਚ ਨਾਲ ਤੇ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਦੇ ਨਾਲ ਜੁੜੇ ਤੇ ਅੱਜ ਉਹਨਾਂ ਦੀ ਸੋਚ ਨੂੰ ਸਟੂਡੈਂਟਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਉਹਨਾਂ ਦੀ ਸੋਚ ਜੋ ਕਿ ਸਮਾਜ ਸੇਵਾ ਦੀ ਸੋਚ ਸੀ, ਇੱਕ ਬਹੁਤ ਚੰਗੀ ਸੋਚ ਸੀ, ਉਹਦੇ ਤਹਿਤ ਅੱਜ ਇੱਥੇ Vicky Middukhera Foundation ਵਣੀਓ ਤੇ ਬਾਈ ਅਜੇਪਾਲ ਸਿੰਘ ਜੀ ਮਿੱਡੂਖੇੜਾ ਦੇ ਰਹਿਨੁਮਾਈ ਹੇਠ ਅੱਜ ਇੱਥੇ ਇੱਕ ਲੰਗਰ ਸੇਵਾ ਕੀਤੀ ਗਈ ਸਾਰੇ ਹੀ Panjab University ਸਟੂਡੈਂਟਸ ਤੋਂ ਫੈਕਲਟੀ ਵਣੀਓ ਅਤੇ Panjab University ਦੇ ਸਾਰੇ ਹੀ ਸਟਾਫ ਵਣੀਓ, ਕਿਉਂਕਿ ਬਾਈ ਵਿੱਕੀ ਇਕੱਲੇ ਨਾ ਕਿ ਇਕੱਲੇ ਸਟੂਡੈਂਟਾਂ ਦੀ ਇੱਕ ਵੀ ਮੰਨ ਲਓ ਗੱਲ ਕਰਦੇ ਸੀ ਜਾਂ ਇੱਕ ਸਟੂਡੈਂਟਾਂ ਦੀ ਸੁਣਦੇ ਸੀਗੇ, ਉਹ Panjab University ਦੇ ਇਕੱਲੇ ਇਕੱਲੇ ਸਟੇਕ ਹੋਲਡਰ ਦੀ, ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣਦੇ ਸੀ ਤੇ ਉਹਨਾਂ ਦੇ ਮਸਲੇ ਦਾ ਹੱਲ ਕਰਾ ਕੇ ਦਿੰਦੇ ਸੀ। ਤੇ ਅੱਜ ਉਹਨਾਂ ਸਾਰਿਆਂ ਵੱਲੋਂ ਇਕੱਠੇ ਹੋ ਕੇ ਇੱਕ ਲੰਗਰ ਲਾਇਆ ਗਿਆ ਤੇ ਇੱਕ ਲੰਗਰ ਦਾ ਉਪਰਾਲਾ ਕੀਤਾ ਗਿਆ ਸੀਗਾ ਤੇ ਉਹਦੇ ਤਹਿਤ ਅੱਜ ਇੱਥੇ ਚਾਹ ਤੇ ਮੱਠੀ ਦਾ ਲੰਗਰ ਨਵੇਂ ਸਾਲ ਦੇ ਮੌਕੇ ਤੇ ਇੱਕ ਰੱਖਿਆ ਗਿਆ ਸੀਗਾ ਜੀ, Vicky Middukhera Foundation ਵੱਲੋਂ।
ਤੁਸੀਂ ਦੱਸੋ ਕਿੰਨੇ ਕੁ ਸਟੂਡੈਂਟਸ ਜਿਹੜੇ ਨੇ ਉਹ ਆ ਰਹੇ ਨੇ ਤੇ ਕਦੋਂ ਤੱਕ ਜਾਰੀ ਰਹੂਗਾ?
ਬਾਈ ਜੀ, ਸਟੂਡੈਂਟਸ ਚੰਗੀ ਮਾਤਰਾ, ਜਿਵੇਂ ਤੁਹਾਨੂੰ ਪਤਾ ਅੱਜ ਨਵਾਂ ਸਾਲ ਹੈ, ਜਿਵੇਂ ਜਿਵੇਂ ਸਟੂਡੈਂਟਸ ਅੰਦਰੋਂ ਨਿਕਲ ਰਹੇ ਹੈ, ਸਟੂਡੈਂਟਸ ਵੀ ਰਾਹਗੀਰ ਵੀ ਆ ਰਹੇ ਹੈ ਤੇ ਇਹ ਹਲੇ 2-2.5 ਘੰਟੇ ਹੋਰ ਚੱਲਦਾ ਰਹੂਗਾ। ਜਿਵੇਂ ਜਿਵੇਂ ਬਾਕੀ ਲੋਕ ਆਉਂਦੇ ਰਹਿਣਗੇ, ਉਵੇਂ ਉਵੇਂ ਆਪਾਂ ਅੱਗੇ ਇਹਨੂੰ ਕੈਰੀ ਫਾਰਵਰਡ ਕਰਦੇ ਰਵਾਂਗੇ। ਹਾਂਜੀ।
ਅੱਛਾ, ਇਹ ਫਾਊਂਡੇਸ਼ਨ ਵੱਲੋਂ ਕੋਈ, ਕਿਉਂਕਿ ਤੁਸੀਂ ਕੰਮ ਕਰਦੇ ਰਹਿੰਦੇ ਹੋ ਕੋਈ ਨਾ ਕੋਈ, ਜਿਹੜੇ ਸੋਸ਼ਲ ਵੈਲਫੇਅਰ ਵਾਲੇ, ਨਵਾਂ ਸਾਲ ਆਇਆ, ਕੋਈ ਰੋਡ ਮੈਪ ਬਣਾਇਆ ਗਿਆ ਜੀ?
ਹਾਂਜੀ ਬਾਈ ਜੀ, ਸਾਡਾ ਅਸੀਂ ਆਪਦੀ ਰੋਡ ਮੈਪ ਦੀ ਜਿਹੜੀ ਹੈਗੀ ਹੈ ਗਾਹਾਂ ਤੇ ਕੰਮ ਕਰਨ ਦੀ ਸਾਡੀ ਤਿਆਰੀ ਹੈਗੀ ਹੈ। ਤੁਹਾਨੂੰ ਆਉਂਦੇ ਸਮੇਂ 'ਚ ਜਿਵੇਂ ਜਿਵੇਂ ਅਸੀਂ ਕੰਮ ਕਰਦੇ ਜਾਵਾਂਗੇ, ਤੁਹਾਨੂੰ ਅਸੀਂ ਨਾਲ ਲੈ ਕੇ ਚੱਲਦੇ ਜਾਵਾਂਗੇ ਜੀ ਅੱਗੇ।
ਠੀਕ ਹੈ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਦੱਸਿਆ ਕਿ ਕਾਰਨ ਕੀ ਸੀਗਾ ਤੇ Vicky Middukhera Foundation ਵੱਲੋਂ ਇਹ ਅੱਜ, ਕਿਉਂਕਿ ਠੰਡ ਵੀ ਕਾਫੀ ਵੱਧ ਚੁੱਕੀ ਹੈ, 30 ਦਸੰਬਰ ਤੋਂ ਚੰਡੀਗੜ੍ਹ ਦੇ ਵਿੱਚ ਕਾਫੀ ਠੰਡ ਜਿਹੜੀ ਆ ਹੋਈ ਹੈ ਤੇ ਇਸ ਕਰਕੇ ਵੀ ਜਿਹੜੇ ਲੋਕ ਇੱਥੋਂ ਦੀ ਜਿਹੜੇ ਕੰਮਕਾਰ ਤੇ ਜਾਂਦੇ ਨੇ, ਉਹ ਵੀ ਇੱਥੋਂ ਕਾਫੀ ਟੱਪਦੇ ਨੇ ਤੇ ਉਹ ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਚਾਹ ਪੀਣੀ ਹੋਵੇ, ਮੱਠੀ ਛਕਣੀ ਹੋਵੇ, ਤਾਂ ਉਹਨਾਂ ਕੋਲੇ ਜ਼ਰੂਰ ਇੱਕ ਆਪਸ਼ਨ ਹੈਗਾ, ਇੱਕ ਫਾਇਦਾ ਮਿਲ ਜਾਂਦਾ। ਤੇ Vicky Middukhera Foundation ਜਿਹੜੇ ਕੁਛ ਨਾ ਕੁਛ ਇਸ ਤਰ੍ਹਾਂ ਦਾ ਕਰਦੇ ਰਹਿੰਦੇ ਨੇ ਜਿਹਦੇ ਨਾਲ ਲੋਕ ਭਲਾਈ ਹੋ ਸਕੇ, ਤੇ ਇਹ ਵੀ ਉਸੇ ਵੱਲ ਇੱਕ ਕਦਮ ਜਿਹੜਾ ਉਹ ਰੱਖਿਆ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.